ਸੇਵਾ ਕਰਨ ਦਾ ਮੌਕਾ ਦਿੱਤਾ ਲੁਧਿਆਣਾ ਵਾਸੀਆਂ ਨੇ। ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਔਰ ਪਿਓਰ ਕੁਆਲਿਟੀ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਲੁਧਿਆਣਾ ਵਾਸੀਆਂ ਦੀ। ਤੇ ਬਾਕੀ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ KT Sweets ਪੱਖੋਂ ਕੋਈ ਵੀ ਲਾਂਭਾ ਨਹੀਂ ਆਊਗਾ, ਕੁਆਲਿਟੀ ਪੱਖੋਂ, ਕੁਆਂਟੀਟੀ ਪਿੱਛੋਂ, ਕੋਈ ਪ੍ਰੈਪਰੇਸ਼ਨ ਪੱਖੋਂ।
ਲੋਕਾਂ ਨੂੰ ਮੈਂ ਕਿਹਾ, ਨਹੀਂ, ਖਾਓ, ਮਠਾਈ ਖਾਓ, ਵਧੀਆ ਹੈ, ਆਪਣੇ ਵਿਆਹਾਂ ਸ਼ਾਦੀਆਂ ਤੇ ਬੁਲਾਓ, ਚਾਹੀਦਾ ਇਹ। ਇਹਦੇ ਬਗੈਰ ਤਾਂ ਸਾਰੇ ਸ਼ਗਨ ਅਧੂਰੇ ਹੁੰਦੇ ਮਠਾਈ ਬਗੈਰ।
ਤੇ KT Sweets ਦਾ ਤੇ ਵੀ ਅਸੀਂ ਸੋਚਿਆ ਵੀ ਕੁਛ ਨਾ ਕੁਛ ਵੀ ਚੰਗੀ ਸਿਹਤ ਲਈ ਜਿਹੜੀ ਚੀਜ਼ਾਂ ਨੇ ਵੀ ਉਹ ਆਪਾਂ ਲੈ ਕੇ ਆਈਏ। ਸ਼ੂਗਰ ਫ੍ਰੀ ਆਈਟਮਾਂ ਵੀ ਲੈ ਕੇ ਆਏ ਆਪਾਂ ਤੇ ਬਹੁਤ ਦੇਸੀ ਘੀ ਤੋਂ ਹੀ ਆਪਣੀਆਂ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਨੇ। ਤੇ ਆਪਣੀ ਮੇਨਲੀ ਬਸ ਇਹੀ ਹੈ ਵੀ ਆਪਾਂ ਜੋ ਵੀ ਚੀਜ਼ ਦੇਣੀ ਹੈ ਤੇ ਉਹਦੀ ਕੁਆਲਿਟੀ ਵਾਈਜ਼ ਕੋਈ ਵੀ ਆਪਣੇ ਵੱਲੋਂ ਕੋਈ ਕੰਪਲੇਂਟ ਜਾਂ ਕੁਝ ਵੀ, ਪਿਓਰ ਚੀਜ਼ ਆਪਾਂ ਪੇਸ਼ ਕਰਾਂਗੇ।
ਹਰ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਉਹਾਰਾਂ ਤੇ ਦਿੱਤੀ ਜਾਵੇ। ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਜਿਹੜਾ KT ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਰ ਦੇ ਵਿੱਚ।
ਟੇਸਟਫੁਲ ਲੋਕ ਨੇ ਸਾਡੇ ਲੁਧਿਆਣੇ ਦੇ, ਉਹਨਾਂ ਨੂੰ ਰੋਜ਼ ਇੱਕ ਨਵੀਂ ਚੀਜ਼ ਪਸੰਦ ਹੁੰਦੀ ਵੀ ਅਸੀਂ ਅੱਜ ਆਹ ਖਾਈਏ, ਅਸੀਂ ਆਹ ਖਾਈਏ। ਉਸ ਕੜੀ ਦੇ ਤਹਿਤ ਉਹਨਾਂ ਦੀ ਪਸੰਦ ਨੂੰ ਦੇਖਦੇ ਹੋਏ KT Sweets ਨੇ ਉਹਨਾਂ ਦੀ ਮਰਜ਼ੀ ਮੁਤਾਬਕ, ਸਾਡੇ ਲੁਧਿਆਣਵੀ ਦੀ ਮਰਜ਼ੀ ਮੁਤਾਬਕ ਇੱਕ ਬਹੁਤ ਸੋਹਣਾ ਸਵੀਟ ਸ਼ਾਪ ਖੋਲ੍ਹੀ ਹੈਗੀ ਹੈ।
ਬਹੁਤ ਆ ਕੇ ਚੰਗਾ ਲੱਗਿਆ ਜਦੋਂ ਇਹਨਾਂ ਦੀ ਇੱਥੇ ਵੈਰਾਈਟੀ ਦੇਖੀਆਂ, ਇਹਨਾਂ ਦੀ ਪ੍ਰੈਪਰੇਸ਼ਨ ਤੇ ਇਹਨਾਂ ਦੀ ਪ੍ਰੈਜੈਂਟੇਸ਼ਨ ਦੇਖੀ ਹੈ। ਮੈਂ ਤੁਹਾਨੂੰ ਵੀ ਕਹੂੰਗਾ ਵੀ ਖਾਨਿਆਂ ਦੇ ਵਿੱਚ ਪਏ ਸਮਾਨ ਦੀ ਉਹਨਾਂ ਦੇ ਟੇਸਟ ਮੁਤਾਬਕ ਜਿਹੜੇ ਸਵੀਟ ਤੇ ਖਾਣੇ ਮਿਲਣੇ ਨੇ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਕੇਵਲ ਸਿੰਘ ਜੀ ਹੋਣਾਂ ਨੇ ਮੈਨੂੰ ਬੁਲਾਇਆ ਇੱਥੇ, ਜਿਨ੍ਹਾਂ ਦਾ ਅੱਜ ਇੱਥੇ ਰੈਸਟੋਰੈਂਟ ਖੁੱਲ੍ਹਿਆ ਸਵੀਟਸ ਦਾ, KT Sweets। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਪਹਿਲਾਂ ਇਹਨਾਂ ਦਾ ਸੰਗਰੂਰ ਸੀਗਾ ਇਹ ਸਾਰਾ ਸਿਸਟਮ, ਉੱਥੇ ਵੀ ਬਹੁਤ ਵਧੀਆ ਚੱਲ ਰਿਹਾ ਔਰ ਬੜੀ ਬੱਲੇ ਬੱਲੇ ਉੱਥੇ ਵੀ। ਔਰ ਇੱਥੇ ਆ ਕੇ ਇਹਨਾਂ ਨੇ ਹੁਣ ਲੁਧਿਆਣਾ ਨਿਵਾਸੀਆਂ ਨੂੰ ਕਿਹਾ ਵੀ ਉੱਥੇ ਇਹਨਾਂ ਦੀ ਘਾਟ ਮੈਨੂੰ ਤਾਂ ਮਹਿਸੂਸ ਹੁੰਦੀ ਸੀ, ਇੱਥੇ ਵੀ, ਇੱਥੇ ਨਹੀਂ ਹੈਗਾ। ਸੋ ਇਹ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਉਸ ਟਾਈਮ, 2 ਸਾਲਾਂ ਦੀ ਗੱਲ ਹੈ, 3 ਦੀ।
ਹਾਂਜੀ ਹਾਂਜੀ, KT।
ਹਾਂਜੀ ਹਾਂ। ਤੇ ਇਹ ਮਾਲਕ ਬੈਠੇ ਆ, ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ, ਔਰ ਇੱਥੇ ਹੁੰਮ ਹੁਮਾ ਕੇ ਆਇਆ ਕਰੋ। ਔਰ ਅੱਗੇ ਦੀਵਾਲੀ ਦੁਸਹਿਰੇ ਆ ਰਹੇ ਆ, ਤੇ ਤੁਹਾਨੂੰ ਸਾਰਿਆਂ ਨੂੰ ਲੁਧਿਆਣੇ 'ਚ ਤੁਹਾਨੂੰ ਮੁਬਾਰਕਬਾਦ ਔਰ ਪਰਮਾਤਮਾ ਚੜ੍ਹਦੀ ਕਲਾ 'ਚ
Thank you ਜੀ, thank you.
ਮੈਡਮ, ਲੋਕਾਂ ਨੂੰ ਸਵੀਟ ਦਾ ਜਿਹੜਾ ਹੈਗਾ ਕਰੇਜ਼ ਦੂਰ ਹੁੰਦਾ ਜਾ ਰਿਹਾ ਹੈ, ਇਹਨੂੰ ਤੁਸੀਂ ਕਿੱਦਾਂ ਦੁਬਾਰਾ ਵਾਪਸ ਲੈ ਕੇ ਆਓਗੇ?
ਰੱਖੇ ਤੁਹਾਨੂੰ। ਕਿਸ ਤਰ੍ਹਾਂ ਜੀ? ਸੌਰੀ।
ਲੋਕਾਂ ਦਾ ਨਾ ਜਿਹੜਾ ਮਠਿਆਈ ਤੋਂ ਕਰੇਜ਼ ਦੂਰ ਹੁੰਦਾ ਜਾ ਰਿਹਾ।
ਕੁਆਲਿਟੀ ਦਾ ਖਾਣਾ।
ਨਹੀਂ, ਇਹ ਦੂਰ ਅੱਗੇ ਨਾਲੋਂ ਥੋੜ੍ਹਾ ਘੱਟ ਹੈਗਾ, ਕਿਉਂਕਿ ਉਹ ਪਿਓਰ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਇਹ ਮੈਂ ਇਹਨਾਂ ਨੂੰ, ਕੇਵਲ ਸਿੰਘ ਜੀ ਹੋਣਾਂ ਨੂੰ ਕਹਾਂਗੀ, ਪਿਓਰ ਤੁਸੀਂ ਅੱਗੇ ਜਿਵੇਂ ਸੇਵਾ ਕਰਦੇ ਹੋ ਨਾ, ਇਹ ਸੇਵਾ ਵਾਂਗੂ ਇਹ ਰੈਸਟੋਰੈਂਟ ਤੁਸੀਂ ਖੋਲ੍ਹੋ ਔਰ ਪਿਓਰ ਚੀਜ਼ ਦਿਓ ਪਲੀਜ਼।
ਪਿਓਰ ਹੈ ਸਾਰਾ। ਹਾਂਜੀ,
ਕਮਾਈਆਂ ਕਮੂਈਆਂ ਤਾਂ ਬਥੇਰੀਆਂ ਤੁਸੀਂ ਕੀਤੀਆਂ ਹੋਈਆਂ, ਘਾਟਾ ਨਹੀਂ ਕੋਈ।
ਹਾਂਜੀ, ਹਾਂਜੀ, ਹਾਂਜੀ,
ਸੋ ਮੇਰੀ ਹਾਂਜੀ, ਸੌਰੀ।
ਤਾਂ ਮੈਮ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਕੀ ਮੈਸੇਜ ਦੇਵੋਗੇ?
ਲੋਕਾਂ ਨੂੰ ਮੈਂ ਕਿਹਾ, ਨਹੀਂ, ਖਾਓ ਮਿਠਾਈ ਖਾਓ, ਵਧੀਆ ਹੈ, ਆਪਣੇ ਵਿਆਹਾਂ ਸ਼ਾਦੀਆਂ 'ਤੇ ਬੁਲਾਓ, ਚਾਹੀਦਾ ਇਹ।
ਕੁਆਲਿਟੀ ਹੈ।
ਇਹਦੇ ਬਗੈਰ ਤਾਂ ਸਾਰੇ ਸ਼ਗਨ ਅਧੂਰੇ ਹੁੰਦੇ ਮਿਠਾਈ ਬਗੈਰ। ਸੋ ਇਹ ਹੈਂ ਕੁਆਲਿਟੀ ਇੱਥੇ ਮਿਲਦੀ ਹੈ ਅੱਛੀ, KT Sweets ਹੈ ਅਤੇ ਸਰਾਭਾ ਨਗਰ 'ਚ, ਸਰਾਭਾ ਨਗਰ ਨੂੰ ਭਾਗ ਲੱਗਿਆ, ਹੋਰ ਵੀ ਬਹੁਤ ਚੰਗਾ ਇਲਾਕਾ ਇਹ, ਸਾਰਿਆਂ ਨਾਲੋਂ ਬੈਸਟ ਹੈ ਲੁਧਿਆਣੇ 'ਚ।
ਕੁਆਲਿਟੀ ਕੁਆਲਿਟੀ ਅੱਛੀ ਮਿਲਦੀ।
ਹਾਂਜੀ, ਰੋਲ ਜੀ।
ਮੈਂ Kewal Singh Toor, MD KT Royal Hotel Sangrur ਅਤੇ KT Sweets Sangrur, ਅਤੇ ਜੋ ਅੱਜ ਸਰਾਭਾ ਨਗਰ ਦੇ ਵਿੱਚ ਲੁਧਿਆਣੇ KT sweet ਦੀ ਬ੍ਰਾਂਚ ਖੋਲ੍ਹਣ ਜਾ ਰਿਹਾ, ਇਹ ਸੈਕਿੰਡ ਸਾਡੀ ਬ੍ਰਾਂਚ ਹੈ। ਉਦੋਂ ਪਹਿਲਾਂ ਸਾਡਾ ਸਫਲਤਾਪੂਰਵਕ ਸੰਗਰੂਰ ਵਿੱਚ ਚੱਲ ਰਿਹਾ KT Sweets. ਉਸ ਤੋਂ ਬਾਅਦ ਹੀ ਅਸੀਂ ਲੁਧਿਆਣੇ ਦੇ ਸੰਗਤ ਦੇ ਸਹਿਯੋਗ ਨਾਲ, ਉਹਨਾਂ ਦੀ ਡਿਮਾਂਡ ਦੇ ਉੱਤੇ ਹੀ ਅਸੀਂ ਇੱਥੇ ਆਏ ਹਾਂ ਅਤੇ ਇੱਥੇ ਉਹਨਾਂ ਦੀ ਸੇਵਾ ਕਰਨ ਦਾ ਮਤਲਬ ਅਸੀਂ ਆਪਦੇ ਆਪ ਵਡਭਾਗੇ ਸਮਝਾਂਗੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਲੁਧਿਆਣੇ ਵਾਸੀਆਂ ਨੇ। ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਔਰ ਪਿਓਰ ਕੁਆਲਿਟੀ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਲੁਧਿਆਣਾ ਵਾਸੀਆਂ ਦੀ। ਅਤੇ ਬਾਕੀ ਮੇਰੇ ਨਾਲ ਬੀਬਾ ਰਣਜੀਤ ਕੌਰ ਜੀ ਨੇ ਅਤੇ ਇਹਨਾਂ ਦਾ ਬਹੁਤ ਧੰਨਵਾਦ, ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡੇ ਇਸ ਨਿਮਾਣੇ ਜਿਹੇ ਛੋਟੇ ਜਿਹੇ ਫੰਕਸ਼ਨ ਤੁਸੀਂ ਆਏ ਹੋ। ਅਤੇ ਬਾਕੀ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ KT Sweets ਪੱਖੋਂ ਕੋਈ ਵੀ ਲਾਂਭਾ ਨਹੀਂ ਆਊਗਾ, ਕੁਆਲਿਟੀ ਪੱਖੋਂ, ਕੁਆਂਟਿਟੀ ਪਿੱਛੋਂ, ਕੋਈ ਪ੍ਰੈਪਰੇਸ਼ਨ ਪੱਖੋਂ ਤੁਹਾਨੂੰ ਪੂਰਾ ਸਹਿਯੋਗ ਅਤੇ ਪੂਰਾ ਤੁਹਾਡਾ ਭਰੋਸੇਮੰਦ ਮਾਣ ਸਤਿਕਾਰ ਦਿੰਦੇ ਰਹਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ, ਮਾਣ ਸਤਿਕਾਰ ਹੋਊਗਾ।
ਸੋ ਇੰਨਾ ਕਹਿੰਦਾ ਹੋਇਆ ਸਮੁੱਚੀ ਸੰਗਤ ਦਾ ਅਤੇ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਦੀਪ ਸਿੰਘ ਤੂਰ ਤੇ ਬਾਕੀ ਤਾਂ ਮੇਰੇ ਪਾਪਾ ਜੀ ਨੇ ਸਰਦਾਰ ਕੇਵਲ ਸਿੰਘ ਤੂਰ, ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਛ। ਤੇ ਆਪਣੀ ਸੰਗਰੂਰ ਦੇ ਵਿੱਚ ਆਲਰੇਡੀ KT royal hotel 2012 ਤੋਂ ਆਪਾਂ ਰਨ ਕਰ ਰਹੇ ਹਾਂ, ਤੇ ਕਿਉਂਕਿ ਆਪਣੇ ਕੁਝ ਸਮਾਂ ਪਹਿਲਾਂ ਵੀ ਸੁਣਨ 'ਚ ਆਪਾਂ ਨੂੰ ਆਉਂਦਾ ਸੀ ਅਤੇ ਮੈਨੂੰ ਮਤਲਬ 16 ਸਾਲ ਤੋਂ ਮੈਂ ਬਾਹਰ ਰਹਿ ਰਿਹਾ ਅਤੇ ਆਪਾਂ ਇਹ ਚੀਜ਼ ਸੁਣਨ 'ਚ ਆਉਂਦੀ ਸੀ ਵੀ ਇੱਥੇ ਚੀਜ਼ ਸ਼ੁੱਧਤਾ ਦੇ ਨਾਲ ਦੀ ਚੀਜ਼ ਮਿਲਦੀ, ਅਤੇ ਸੁਣਦੇ ਸੀ ਵੀ ਮਠਿਆਈਆਂ ਨਾ ਖਾਓ, ਇੱਥੇ ਮਿਲਾਵਟ ਆਉਂਦੀ ਹੈ, ਇਹ ਆ ਉਹ ਚੀਜ਼ ਨੂੰ ਲੈ ਕੇ ਅਸੀਂ ਇਹ ਕੰਸੈਪਟ ਸ਼ੁਰੂ ਕਰਿਆ ਜਦੋਂ ਅਤੇ KT Sweets ਦਾ, ਅਤੇ ਵੀ ਅਸੀਂ ਸੋਚਿਆ ਵੀ ਕੁਛ ਨਾ ਕੁਛ ਵੀ ਚੰਗੀ ਸਿਹਤ ਲਈ ਜਿਹੜੀ ਚੀਜ਼ਾਂ ਨੇ ਵੀ ਉਹ ਆਪਾਂ ਲੈ ਕੇ ਆਈਏ। ਸ਼ੂਗਰ ਫਰੀ ਆਈਟਮਾਂ ਵੀ ਲੈ ਕੇ ਆਏ ਆਪਾਂ, ਅਤੇ ਬਹੁਤ ਦੇਸੀ ਘੀ ਤੋਂ ਹੀ ਆਪਣੀਆਂ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਨੇ।
ਵਾਹ ਜੀ ਵਾਹ।
ਅਤੇ ਆਪਣੀ ਮੇਨਲੀ ਬਸ ਇਹੀ ਹੈ ਵੀ ਆਪਾਂ ਜੋ ਵੀ ਚੀਜ਼ ਦੇਣੀ ਆ ਅਤੇ ਉਹਦੀ ਕੁਆਲਿਟੀ ਵਾਈਜ਼ ਕੋਈ ਵੀ ਆਪਣੇ ਵੱਲੋਂ ਕੋਈ ਕੰਪਲੇਂਟ ਜਾਂ ਕੁਛ ਵੀ Pure ਚੀਜ਼ ਆਪਾਂ ਪੇਸ਼ ਕਰਾਂਗੇ।
Pure, pure, pure.
ਕੋਈ ਵੀ ਲੁਧਿਆਣਾ ਵਾਸੀਆਂ ਨੂੰ, ਪਹਿਲਾਂ ਸੰਗਰੂਰ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਅਤੇ ਮਿਲ ਵੀ ਰਿਹਾ, ਅਤੇ ਲੁਧਿਆਣੇ ਦੇ ਵਿੱਚ ਵੀ ਅਸੀਂ ਪੂਰਨ ਆਸ ਕਰਦੇ ਹਾਂ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਅਤੇ ਲੁਧਿਆਣਾ ਵਾਸੀਆਂ ਤੋਂ, ਪਰ ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਕੋਈ ਕੰਪਲੇਂਟ ਕੋਈ ਵੀ ਨਹੀਂ ਆਊਗੀ। ਅਤੇ ਮੈਂ ਤੁਸੀਂ ਐਂ ਲਾ ਲਓ ਵੀ ਬਾਹਰੋਂ 16 ਸਾਲ ਤੋਂ ਬਾਹਰੋਂ ਛੱਡ ਕੇ ਮੈਂ ਇੰਡੀਆ 'ਚ ਆ ਕੇ ਹੁਣ ਬਿਜ਼ਨਸ ਰਨ ਕਰ ਰਿਹਾ, ਬਟ ਮੇਰੀ ਪੂਰੀ ਆਸ਼ ਹੈ ਵੀ ਅਸੀਂ ਕੋਈ ਵੀ ਇੱਦਾਂ ਦੀ ਵੀ ਕੰਪਲੇਂਟ ਨਹੀਂ ਆਉਣ ਦੇਵਾਂਗੇ। ਅਤੇ ਬਾਕੀ ਦਾ ਲੁਧਿਆਣਾ ਨਿਵਾਸੀਆਂ ਨੂੰ ਅਸੀਂ welcome ਕਹਿੰਦੇ ਹਾਂ ਅਤੇ ਬਾਕੀ ਦਾ ਪ੍ਰੈਸ ਦਾ ਸਾਰਿਆਂ ਦਾ ਧੰਨਵਾਦ ਅਤੇ ਇੱਥੇ ਆਉਣ ਲਈ, ਅਤੇ thank you ਜੀ।
ਕੋਈ ਸਪੈਸ਼ਲ ਚੀਜ਼ ਕਿਹੜੀ ਬਣਾ ਰਹੇ ਹੋ?
ਸ਼ੂਗਰ ਫ੍ਰੀ ਦੇ ਵਿੱਚ ਕਿਹੜੀ ਕਿਹੜੀ
ਸਪੈਸ਼ਲ ਚੀਜ਼ ਇਹ ਆਪਣੀ ਕਾਜੂ ਕਤਲੀ ਗੁੜ ਵਾਲੀ ਹੈ, ਗੁੜ ਵਾਲੀ ਕਾਜੂ ਕਤਲੀ ਆਪਾਂ ਬਣਾਈ ਹੈ ਜੀ। ਆਪਣੀ ਬੰਬੇ ਤੱਕ ਵੀ ਔਡਰ ਜਾਂਦੇ ਨੇ। ਹੁਣ ਇਹ ਰੀਸੈਂਟਲੀ ਸਾਡੀ ਗੱਲ ਚੱਲ ਰਹੀ ਆ ਅਤੇ ਹੁਣ ਅਸੀਂ 3 ਕੰਟੇਨਰ ਸਾਡੇ ਮਠਿਆਈ ਦੇ ਅਸੀਂ ਆਸਟ੍ਰੇਲੀਆ ਭੇਜ ਰਹੇ ਹਾਂ, ਹੈ ਨਾ ਜੀ, ਅਤੇ USA ਵੀ ਅਤੇ ਆਸਟ੍ਰੇਲੀਆ ਦਾ ਵੀ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ।
USA ਜਾ ਰਿਹਾ।
ਅਤੇ ਵੀ ਕੁਆਲਿਟੀ ਵੱਲੋਂ ਵੀ ਕੋਈ ਕੰਪਲੇਂਟ ਨਹੀਂ, ਕੰਪਰੋਮਾਈਜ਼ ਕੋਈ ਨਹੀਂ ਜੀ।
Cake pastry ਵੀ, ਕੇਕ ਵੀ ਹੈ,
ਹਾਂਜੀ ਹਾਂ।
ਕੇਕ ਬੇਕਰੀ ਦਾ ਜੀ, ਕੈਫੇ ਅਤੇ ਬਾਕੀ ਦਾ ਲਾਈਵ ਕਿਚਨ ਅਤੇ ਰੈਸਟੋਰੈਂਟ, ਕਿੱਟੀ ਹਾਲ ਸਭ ਤੋਂ ਮੇਨ ਹੈ, ਕਿਉਂ ਮੇਨਲੀ ਕਿੱਟੀ ਹਾਲ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ, ਬਟ ਆਪਾਂ ਨੇ ਸੈਪਰੇਟ ਕਿੱਟੀ ਹਾਲ ਬਣਾਇਆ।
ਕੇਕ।
ਅਤੇ ਬਾਕੀ ਦਾ ਸਾਰੇ ਜਾਣੇ ਲੁਧਿਆਣਾ ਨਿਵਾਸੀਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਹਾਂਜੀ,
ਸ਼ੂਗਰ ਫ੍ਰੀ ਦੇ ਵਿੱਚ ਕਿਹੜੀ ਕਿਹੜੀ ਮਠਿਆਈ ਅਵੇਲੇਬਲ ਹੈ ਜੀ?
ਸ਼ੂਗਰ ਫਰੀ ਦੇ ਵਿੱਚ ਹੈਗੀ ਹੈ ਜੀ, ਜਿਵੇਂ ਖੋਏ ਦੀ ਆਈਟਮ ਵੀ ਹੈਗੀ ਹੈ ਜੀ, ਅਤੇ ਕੁਛ ਕਲਾਕੰਦ ਹੈਗੀ ਹੈ ਜੀ, ਅਤੇ ਕਾਫੀ ਆਈਟਮਾਂ ਨੇ ਜਿਹੜੀਆਂ ਆਪਣੀਆਂ ਸ਼ੂਗਰ ਫਰੀ ਆ ਰਹੀਆਂ ਨੇ। ਹਾਂਜੀ।
ਅੱਜ ਦਾ ਫੰਕਸ਼ਨ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਮੈਂ KT sweets ਦੀ ਟੀਮ ਨੂੰ ਦੇਊਂਗਾ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਊਂਗਾ ਕਿ ਬਹੁਤ ਹੀ ਕਮਾਲ ਦੀ ਇਹ ਬ੍ਰਾਂਚ ਹੈ ਜਿਹੜੀ ਸਵੀਟਸ ਦੀ ਇੱਥੇ KT Sweets ਖੁੱਲ੍ਹੀ ਹੈ। ਪਹਿਲਾਂ ਸੰਗਰੂਰ ਦੇ ਵਿੱਚ ਸੀ। ਸੋ ਹਰ ਕੋਈ ਇਹੀ ਚਾਹੁੰਦਾ ਕਿ ਚੀਜ਼ ਹੈ ਜਿਹੜੀ ਵਧੀਆ ਮਿਲੇ, ਸ਼ੁੱਧ ਮਿਲੇ।
ਵਧੀਆ ਮਿਲੇ, ਸਹੀ ਗੱਲ।
ਅੱਜ ਕੱਲ੍ਹ ਮੇਰੇ ਖਿਆਲ ਲੋਕ ਖਰੀਦਣ ਤੋਂ ਹੀ ਡਰਨ ਲੱਗ ਗਏ। ਹਰ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਉਹਾਰਾਂ 'ਤੇ ਦਿੱਤੀ ਜਾਵੇ।
ਸਹੀ ਗੱਲ।
ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਜਿਹੜਾ KT ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਰ ਦੇ ਵਿੱਚ, ਅਤੇ ਇਸ ਗੱਲ ਦੀ ਮੈਂ ਟੀਮ ਨੂੰ ਵੀ ਵਧਾਈ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਜੀ ਬਹੁਤ ਬਹੁਤ।
ਦਾ ਦਿਲ ਹੈ ਜੋ ਮਲਹਾਰ ਪੈਲਸ, ਮਲਹਾਰ ਰੋਡ, ਜਿੱਥੇ ਕਿ ਤਕਰੀਬਨ ਸਾਰੇ ਟੌਪ ਦੇ ਬਿਜ਼ਨਸ ਹੱਬ ਨੇ, ਉਹਦੇ ਵਿੱਚੋਂ ਹੀ ਇੱਕ ਸਾਡੀ ਇੱਕ ਹੋਰ ਸੁੰਦਰ ਕੜੀ ਜੁੜੀ ਹੈ KT Sweets, ਜਿਹਦੇ ਮਾਲਕ ਸਾਡੇ ਮਾਨਯੋਗ ਸੰਗਰੂਰ ਤੋਂ ਸਰਪੰਚ ਸਾਹਿਬ ਨੇ ਔਰ ਮੇਰੇ ਨਾਲ ਬੈਠੇ ਨੇ ਮੇਰੇ ਵੱਡੇ ਭਰਾ ਮਾਨਯੋਗ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਹਲਕਾ ਆਤਮਨਗਰ ਤੋਂ MLA ਸਾਹਿਬਾਨ ਨੇ, ਮੇਰੀ ਭੈਣ ਅਮਰਤ ਵਰਸ਼ਾ ਜੋ ਕੌਂਸਲਰ ਨੇ ਇੱਥੋਂ, ਔਰ ਸਾਡੇ VK Rampal ਜੀ ਇਹਨਾਂ ਦੇ ਹਸਬੈਂਡ, ਔਰ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨੀ ਰੌਣਕ ਹੈ ਇੱਥੇ, ਵੀ ਲੋਕਾਂ ਨੂੰ ਇਹ ਚੀਜ਼ ਦੀ ਲੁਧਿਆਣੇ 'ਚ ਅੱਜ ਟੇਸਟਫੁਲ ਲੋਕ ਨੇ ਸਾਡੇ ਲੁਧਿਆਣੇ ਦੇ, ਉਹਨਾਂ ਨੂੰ ਰੋਜ਼ ਇੱਕ ਨਵੀਂ ਚੀਜ਼ ਪਸੰਦ ਹੁੰਦੀ ਵੀ ਅਸੀਂ ਅੱਜ ਆਹ ਖਾਈਏ, ਅਸੀਂ ਆਹ ਖਾਈਏ। ਉਸ ਕੜੀ ਦੇ ਤਹਿਤ ਉਹਨਾਂ ਦੀ ਪਸੰਦ ਨੂੰ ਦੇਖਦੇ ਹੋਏ KT Sweets ਨੇ ਉਹਨਾਂ ਦੀ ਮਰਜ਼ੀ ਮੁਤਾਬਕ, ਸਾਡੇ ਲੁਧਿਆਣਵੀ ਦੀ ਮਰਜ਼ੀ ਮੁਤਾਬਕ ਇੱਕ ਬਹੁਤ ਸੋਹਣਾ ਇਹ ਸਵੀਟ ਸ਼ਾਪ ਖੋਲ੍ਹੀ ਹੈਗੀ ਹੈ ਔਰ ਉੱਪਰ ਇਹਨਾਂ ਦਾ ਰੈਸਟੋਰੈਂਟ ਵੀ ਹੈਗਾ। ਔਰ ਜਿਸ ਤਰੀਕੇ ਨਾਲ ਇਹ ਇੱਥੇ ਮੈਂ ਦੇਖ ਰਿਹਾ ਰਸ਼ ਆ, ਤੇ ਪਰਮਾਤਮਾ ਮੂਹਰੇ ਮੈਂ ਦੁਆ ਕਰਦਾ ਕਿ ਹਮੇਸ਼ਾ ਇਸੇ ਤਰੀਕੇ ਨਾਲ ਇੱਥੇ ਟਿਕਟਾਂ ਦੇ ਵਿੱਚ ਖਾਣਾ ਮਿਲੇ, ਲੱਗੀਆਂ ਰਹਿਣ ਲਾਈਨਾਂ ਸਾਡੇ ਲੁਧਿਆਣੇ ਦੀਆਂ ਔਰ ਸਾਰੇ ਇੱਥੋਂ ਰੱਜ ਕੇ ਜਾਣ, ਪੁੱਜ ਕੇ ਜਾਣ। ਔਰ ਖਾਣਾ ਇਹਨਾਂ ਦਾ ਬੜਾ ਬੇਸਵਾਦ ਔਰ ਆਪਣਾ ਬਹੁਤ ਸਵਾਦ ਔਰ ਸਵਾਦਿਸ਼ਟ ਖਾਣਾ ਇਹਨਾਂ ਦਾ, ਜਿਹੜਾ ਕਿ ਹਰ ਦੇ ਮਨ ਨੂੰ ਭਾਉਂਦਾ। ਇਸ ਕਰਕੇ ਮੈਂ ਅੱਜ ਦੇ ਆਪਣੇ ਸਰਪੰਚ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਸਾਰੀ ਟੀਮ, ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ, ਇਸੇ ਤਰੀਕੇ ਨਾਲ ਇੱਥੇ ਮੇਲੇ ਲੱਗੇ ਰਹਿਣ ਔਰ ਗਾਹਕ ਆਉਂਦੇ ਰਹਿਣ ਤੇ ਇਹਨਾਂ ਦਾ ਕਾਰੋਬਾਰ ਚੱਲਦਾ ਰਹੇ।
ਮਲਹਾਰ ਰੋਡ ਤੇ KT sweet ਦੇ ਉਦਘਾਟਨ ਤੇ ਆਏ ਆ। ਬਹੁਤ ਆ ਕੇ ਚੰਗਾ ਲੱਗਿਆ ਜਿਹਨੂੰ ਇਹਨਾਂ ਦੀ ਇੱਥੇ ਵੈਰਾਈਟੀ ਦੇਖੀਆਂ, ਇਹਨਾਂ ਦੀ ਪ੍ਰੈਪਰੇਸ਼ਨ ਤੇ ਇਹਨਾਂ ਦੀ ਪ੍ਰੈਜੈਂਟੇਸ਼ਨ ਦੇਖੀ ਹੈ। ਮੈਂ ਤੁਹਾਨੂੰ ਵੀ ਕਹੂੰਗਾ ਵੀ ਖਾਨਿਆਂ ਦੇ ਵਿੱਚ ਪਏ ਸਮਾਨ ਦੀ ਤੁਸੀਂ ਇੱਕ ਵੀਡੀਓ ਬਣਾ ਕੇ ਲੈ ਜਾਓ ਤਾਂ ਕਿ ਲੁਧਿਆਣਿਆਂ ਨੂੰ ਪਤਾ ਲੱਗੇ ਕਿ ਇੱਥੇ KT sweet ਨਾਂ ਦੀ ਜਿਹੜਾ ਬਹੁਤ ਵਧੀਆ ਸ਼ੋਰੂਮ ਖੁੱਲ੍ਹ ਗਿਆ, ਜਿਹਦੇ ਵਿੱਚ ਉਹਨਾਂ ਦੇ ਟੇਸਟ ਮੁਤਾਬਕ ਜਿਹੜੇ ਸਵੀਟ ਤੇ ਖਾਣੇ ਮਿਲਣੇ ਨੇ। ਅੱਜ ਦੇ ਸ਼ੁਭ ਦਿਹਾੜੇ ਦੀ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸਾਡੇ ਸਤਿਕਾਰਯੋਗ ਰਾਮਪਾਲ ਜੀ ਜਿਹੜੇ ਇੱਥੋਂ ਦੇ ਕੌਂਸਲਰ ਨੇ, ਸੀਨੀਅਰ ਆਗੂ ਵੀ ਨੇ, ਸਾਡਾ ਛੋਟਾ ਵੀਰ ਗੁਰਪ੍ਰੀਤ ਘੁੱਗੀ ਉਹ ਵੀ ਇੱਥੇ ਮੌਜੂਦ ਅੱਜ ਇੱਥੇ ਹੋ ਕੇ ਗਏ ਨੇ। ਸਾਰੀ ਟੀਮ ਵੱਲੋਂ ਅੱਜ ਦੀ ਸਰਪੰਚ ਸਾਹਿਬ ਨੂੰ ਤੇ ਇਹਨਾਂ ਦੇ ਨਾਲ ਦੇ ਪਾਰਟਨਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।